ਦੀ ਸਾਰੀ ਸੰਗਤ ਗੁਰਦੁਆਰਾ ਸਾਹਿਬ ਪਹੁੰਚ ਚੁੱਕੀ ਹੈ। ਗੁਰਦੁਆਰਾ ਮਾਤਾ ਸਾਹਿਬ ਦੇਵਾ ਜੀ, ਡਾਕ ਮੁਕਟ, ਜ਼ਿਲ੍ਹਾ ਨੰਦੇੜ ਵਿਖੇ ਸਤਜੁਗੀ ਤਾਪਸਥਾਨ ਮਾਤਾ ਸਾਹਿਬ ਦੇਵਾ ਜੀ ਦਾ ਪਹੁੰਚ ਚੁੱਕੀ ਸੰਗਤ। ਲਓ ਜੀ, ਚਲੋ ਜੀ ਰਿੰਕੂ ਭਾਜੀ। ਇਹ ਆਲੇ ਦੁਆਲੇ ਦਾ ਦ੍ਰਿਸ਼। ਸੰਤ ਸ੍ਰੀਮਾਨ ਬ੍ਰਹਮ ਗਿਆਨੀ ਸੰਤ ਬਾਬਾ ਮਿੱਤ ਸਿੰਘ ਨਿਹੰਗ ਸਿੰਘ ਜੀ। ਸ੍ਰੀ ਵਾਹਿਗੁਰੂ, ਸ੍ਰੀ ਵਾਹਿਗੁਰੂ ਜੀ। ਲਓ ਜੀ, ਕਰ ਲਓ ਦਰਸ਼ਨ ਦੀਦਾਰੇ ਸੰਗਤ ਜੀ। ਜਿਨ੍ਹਾਂ ਨਹੀਂ ਵੀ ਕੀਤੇ, ਉਹ ਵੀਡੀਓ ਵਿੱਚ ਹੀ ਕਰ ਲਓ। ਸਤਨਾਮ ਸ੍ਰੀ। ਝੁੱਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ।
ਸਮਾਧੀ ਅਸਥਾਨ ਤੇ ਤੁਹਾਨੂੰ ਲੈ ਗਿਆ ਮਾਤਾ ਸਾਹਿਬ ਦੇਵਾਂ ਜੀ, ਮਾਤਾ ਭਾਗੋ ਜੀ ਤੇ ਹੋਰ ਸਿੱਖ ਸੰਗਤਾਂ ਇੱਥੇ ਲੰਗਰ ਦੀ ਸੇਵਾ ਕਰਿਆ ਕਰਦੇ ਸਨ। ਗੁਰੂ ਸਾਹਿਬ ਜੀ ਉਹ ਵੇਲੇ ਦਾ ਇੱਥੇ ਲੰਗਰ ਦੀ ਸੇਵਾ ਵਾਲੀ ਥਾਂ ਤੇ ਦੁਪਹਿਰੇ ਵਿਸ਼ਰਾਮ ਕਰਦੇ।
ਸ੍ਰੀ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇਹ ਸ਼ਸਤਰ ਹੈ ਯੁੱਧਾਂ ਦੇ ਟਾਈਮ ਦੇ। ਸੰਗਤ ਜੀ, ਦਰਸ਼ਨ ਕਰੋਗੇ, ਢਾਲਾਂ, ਕਿਰਪਾਨਾਂ, ਨੇਜੇ। ਸ੍ਰੀ ਵਾਹਿਗੁਰੂ, ਵਾਹਿਗੁਰੂ, ਸਤਿਨਾਮ ਸੱਚੇ ਪਾਤਸ਼ਾਹ ਮਹਾਰਾਜ ਜੀ। ਸੱਚੇ ਪਾਤਸ਼ਾਹ ਜੀ, ਕਰੋ ਦਰਸ਼ਨ ਦੀਦਾਰ। ਸਤਿਨਾਮ ਸ੍ਰੀ ਵਾਹਿਗੁਰੂ ਜੀ, ਕਰ ਲਓ ਦਰਸ਼ਨ ਦੀਦਾਰ। ਸ਼ਸਤਰ ਜੋ ਯੁੱਧਾਂ ਦੇ ਟਾਈਮ ਤੇ ਵਰਤੇ ਜਾਂਦੇ ਆ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ ਵਾਹਿਗੁਰੂ।